ਹਾਂਜੀ, ਆਪਾਂ ਬਣਾਉਣ ਲੱਗੇ ਆ ਜੀ ਅੱਜ ਗ੍ਰੇਵੀ ਪਨੀਰ। ਆਪਾਂ ਲਿਆ ਜੀ ਇੱਕ ਕੜਛੀ ਤੇਲ ਸਰੋਂ ਦਾ। ਕੜਾਹੀ ਆਪਣੀ ਜਿਹੜੀ ਪਹਿਲੇ ਹੀ ਗਰਮ ਸੀਗੀ, ਆਪਾਂ ਤੇਲ ਨੂੰ ਥੋੜ੍ਹਾ ਜਿਹਾ ਕਾੜਾਂਗੇ। ਉਹਦੇ ਵਿੱਚ ਜਿਹੜੇ ਆਪਣੇ ਇੰਗਰੀਡੀਐਂਟ ਆ, ਉਹ ਆਪਣੇ ਹੈਗੇ ਆ ਅੱਧਾ ਕਿਲੋ ਪਿਆਜ਼ ਆ ਤੇ ਆਹ 3 ਟਮਾਟਰ ਆ ਤੇ ਪਾਈਆ ਪਨੀਰ ਆ। 300 ਗ੍ਰਾਮ ਪਨੀਰ ਦੇ ਨਾਲ ਆਪਾਂ ਜਿਹੜੀ ਬਣਾਵਾਂਗੇ ਗ੍ਰੇਵੀ ਪਨੀਰ। ਤੇਲ ਆਪਣਾ ਆਉਂਦੇ ਸਾਰ ਗਰਮ ਹੋ ਗਿਆ। ਹੁਣ ਜਿਹੜਾ ਆਪਾਂ ਇਹਦੇ ਵਿੱਚ ਜਿਹੜੇ ਆ ਪਿਆਜ਼ ਪਾਵਾਂਗੇ, ਆਪਾਂ ਨੈਚੁਰਲ ਤਰੀਕੇ ਨਾਲ ਬਣਾਉਣਾ, ਆਪਾਂ ਜ਼ਿਆਦਾ ਕੋਈ ਮਸਾਲੇ ਨਹੀਂ ਯੂਜ਼ ਕਰਨੇ। ਪਿਆਜ਼ ਆਪਾਂ ਪਾ ਲਏ ਆ। ਉਹਦੇ ਵਿੱਚ ਆਪਾਂ ਜਿਹੜੇ ਆ 2.5 ਚਮਚੇ ਜਿਹੜੇ ਨਮਕ ਦੇ ਸਿੱਟਾਂਗੇ, ਜਿਹੜਾ ਆਪਣਾ ਜਲਦੀ ਜਿਹੜਾ ਪਿਆਜ਼ ਹੋ ਜਾਣ। ਅੱਧਾ ਕਿਲੋ ਪਿਆਜ਼ ਦੇ ਵਿੱਚ ਜਿਹੜੇ ਆ 2.5 ਚਮਚੇ ਲੂਣ ਦੇ ਪਾਉਣੇ ਆ। ਇਹਦੇ ਨਾਲ ਜਿਹੜੇ ਆਪਣੇ ਪਿਆਜ਼ ਆ ਨਾ, ਛੇਤੀ ਜਿਹੜੇ ਭੁੰਨ ਜਾਣੇ ਆ, ਭੁੱਜ ਜਾਣੇ ਆ। ਹੁਣ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਦਵਾਂਗੇ ਪਿਆਜ਼ਾਂ ਨੂੰ ਲਾਲ ਹੋਣ ਤੇ। ਘੱਟੋ ਘੱਟ ਆਪਾਂ 15 ਮਿੰਟ ਜਿਹੜੇ ਆ ਪਿਆਜ਼ ਭੁੰਨਾਂਗੇ ਚੰਗੀ ਤਰ੍ਹਾਂ, ਜਦ ਤੱਕ ਲਾਲ ਨਹੀਂ ਹੋ ਜਾਂਦੇ। ਆਪਾਂ ਜਿਹੜੇ ਆ ਪਿਆਜ਼ ਥੋੜ੍ਹੇ ਜਿਹੇ ਹੋਰ ਇਹ ਤੋਂ ਹਲਕੇ ਜਿਹੇ ਲਾਲ ਰੱਖਾਂਗੇ, ਜਿਹੜੇ ਆਪਣੀ ਗ੍ਰੇਵੀ ਦੇ ਵਿੱਚ ਜਿਹੜੇ ਪਿਆਜ਼ ਆਪਾਂ ਨੂੰ ਕੱਚੇ ਕੱਚੇ ਜਿਹੇ ਨਾ ਮਹਿਸੂਸ ਹੋਣਗੇ। ਘੱਟੋ ਘੱਟ ਆਪਾਂ 3 ਕੁ ਮਿੰਟ ਹੋਰ ਆਪਾਂ ਇਹਨੂੰ ਸੇਕਾ ਲਵਾਵਾਂਗੇ। ਸੇਕਾ ਲਵਾਉਣ ਦੇ ਬਾਅਦ ਆਪਾਂ ਟਮਾਟਰ ਪਾਵਾਂਗੇ ਇਹਦੇ ਵਿੱਚ। ਉਹਦੇ ਵਿੱਚ ਆਪਾਂ ਅਦਰਕ ਪੇਸਟ ਵੀ ਪਾਉਣਾ। ਅਦਰਕ ਪੇਸਟ ਦਾ ਯੂਜ਼ ਜਿਹੜਾ ਆਪਾਂ ਟਮਾਟਰ ਪਾਉਣ ਤੋਂ ਬਾਅਦ ਕਰਨਾ, ਜੇ ਆਪਾਂ ਪਹਿਲੇ ਕਰ ਦਿੱਤਾ ਤਾਂ ਇਹ ਥੱਲੇ ਲੱਗਣ ਲੱਗ ਪੈਣਾ। ਲਗਭਗ ਹੋ ਹੀ ਚੱਲੇ ਆ। ਹੁਣ ਆਪਾਂ ਜਿਹੜੇ ਆ ਟਮਾਟਰ ਵਿੱਚ ਜਿਹੜੇ ਆ ਯੂਜ਼ ਕਰ ਲਈਏ। ਜਦ ਤੱਕ ਆਪਣੇ ਪਿਆਜ਼ ਐਨ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦੇ, ਲਾਲ ਭੁੱਜ ਨਹੀਂ ਜਾਂਦੇ ਚੰਗੀ ਤਰ੍ਹਾਂ। ਆਪਾਂ ਹੁਣ ਪਾਉਣ ਲੱਗੇ ਆ 3 ਟਮਾਟਰ ਕੱਟੇ ਹੋਏ। ਆਪਣੇ ਪਿਆਜ਼ ਤਾਂ ਹੋ ਗਏ ਸੀਗੇ। ਆਪਾਂ ਟਮਾਟਰ ਓਨਾ ਤੱਕ ਪਕਾਉਣੇ ਆ ਜਦ ਤੱਕ ਜਿਹੜੇ ਟਮਾਟਰ ਆਪਣਾ ਪਾਣੀ ਛੱਡ ਕੇ ਸੁੱਕ ਨਹੀਂ ਜਾਂਦੇ, ਸਹੀ ਤਰੀਕੇ ਨਾਲ ਮਿਕਸ ਨਹੀਂ ਹੋ ਜਾਂਦੇ ਪਿਆਜ਼ਾਂ ਦੇ ਨਾਲ।
ਹੁਣ ਘੱਟੋ ਘੱਟ ਆਪਾਂ ਇਹਨਾਂ ਨੂੰ 15 ਮਿੰਟ ਇੱਦਾਂ ਸੇਕ ਲਵਾਵਾਂਗੇ, ਸੇੜਾ ਦੇਈ ਜਾਵਾਂਗੇ ਹਲਕਾ ਹਲਕਾ ਨਾਲ ਕਿ ਥੱਲੇ ਨੂੰ ਲੱਗੇ ਹਲਕਾ ਹਲਕਾ। ਥੱਲੇ ਦਾ ਵੈਸੇ ਕੀ ਲੱਗਣਾ, ਟਮਾਟਰਾਂ ਦੇ ਪਾਣੀ ਨੇ ਜਿਹੜਾ ਥੱਲੇ ਲੱਗਣ ਹੀ ਨਹੀਂ ਦੇਣਾ ਪਿਆਜ਼ਾਂ ਨੂੰ। ਆਪਣੇ ਜਿਹੜੇ ਟਮਾਟੇ ਆ, ਜਿਹੜੇ ਇਹਨਾਂ ਨੇ ਟਮਾਟੇ ਨਾਲ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਆ, ਉਦੋਂ ਆਪਾਂ ਪਾਵਾਂਗੇ, ਹੁਣ ਆਪਾਂ ਵਿੱਚ ਪਾਵਾਂਗੇ ਮਸਾਲੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ ਦਾ। ਉਸ ਤੋਂ ਬਾਅਦ ਹਲਦੀ ਤੋਂ ਬਾਅਦ ਅੱਧਾ ਚਮਚਾ ਜਿਹੜਾ ਆਪਾਂ ਯੂਜ਼ ਕਰਾਂਗੇ ਮਿਰਚ ਦਾ ਲਾਲ ਦਾ। ਯੂਜ਼ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਲਾਵਾਂਗੇ। ਤੁਸੀਂ ਆਪਣੇ ਲੋੜ ਅਨੁਸਾਰ ਜਿਹੜੀ ਮਿਰਚ ਜਿਸ ਹਿਸਾਬ ਨਾਲ ਖਾਂਦੇ ਆ, ਉਸ ਹਿਸਾਬ ਨਾਲ ਮਿਰਚ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਆ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਆਪਾਂ ਜਿਹੜਾ ਬਹੁਤ ਨੈਚੁਰਲ ਤਰੀਕੇ ਨਾਲ ਜਿਹੜਾ ਬਣਾਉਣਾ ਆ, ਆਪਾਂ ਜ਼ਿਆਦਾ ਕੋਈ ਮਸਾਲੇ ਨਹੀਂ ਯੂਜ਼ ਕਰਨੇ। ਆਪਾਂ ਘਰੇਲੂ ਤਰੀਕੇ ਨਾਲ ਜਿੱਦਾਂ ਪਨੀਰ ਬਣਾਈਦਾ, ਉਸ ਹਿਸਾਬ ਨਾਲ ਆਪਾਂ ਯੂਜ਼ ਕਰਨਾ। ਆਪਾਂ ਥੋੜ੍ਹਾ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ, ਇੱਕ ਚਮਚਾ ਧਨੀਆ ਪਾਊਡਰ ਪਾ ਦੇਵਾਂਗੇ। ਧਨੀਆ ਪਾਊਡਰ ਪਾਉਣ ਤੋਂ ਬਾਅਦ ਆਪਾਂ ਜਿਹੜਾ ਵਿੱਚ ਇਹਦੇ ਆ ਗਾਰਲਿਕ, ਅਦਰਕ ਗਾਰਲਿਕ ਪੇਸਟ ਦਾ ਯੂਜ਼ ਕਰਾਂਗੇ। ਆਪਾਂ ਪਹਿਲਾਂ ਤਾਂ ਨਹੀਂ ਯੂਜ਼ ਕੀਤਾ ਜਦੋਂ tadka ਜਿਹੜਾ ਥੱਲੇ ਲੱਗਣਾ ਸੀਗਾ ਆਪਣਾ। ਜਦ ਤੱਕ ਆਪਣੀ ਉਹ ਹਲਦੀ ਪੱਕਦੀ ਆ, ਜਦੋਂ ਹਲਦੀ ਪੱਕ ਗਈ ਉਸ ਹਿਸਾਬ ਨਾਲ ਆਪਾਂ ਫਿਰ ਪਾਣੀ ਦਾ ਯੂਜ਼ ਕਰਾਂਗੇ। ਇੱਕ ਛੋਟਾ ਗਲਾਸ ਜਿਹੜਾ ਪਾਣੀ ਦਾ ਯੂਜ਼ ਕਰਾਂਗੇ tadka ਪੱਕਣ ਤੋਂ ਬਾਅਦ। ਆਪਾਂ ਨਾਲ ਦੀ ਨਾਲ ਹਿਲਾਈ ਜਾਣਾ, ਜਿਹੜਾ ਆਪਣਾ tadka ਥੱਲੇ ਨਾ ਲੱਗੇ। ਆਪਾਂ ਜਿਹੜਾ tadka ਥੱਲੇ ਨਾ ਲੱਗੇ, ਹਲਕਾ ਜਿਹਾ ਪਾਣੀ ਯੂਜ਼ ਕਰਾਂਗੇ। ਪਾਣੀ ਆਪਾਂ ਯੂਜ਼ ਕਰੀ ਜਾਣਾ ਨਾਲ ਨਾਲ ਹਲਕਾ ਹਲਕਾ, ਜਦ ਤੱਕ ਆਪਣਾ ਜਿਹੜਾ tadka ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ। ਯੂਜ਼ ਕਰੀ ਜਾਣਾ ਪਾਣੀ ਹਲਕਾ ਹਲਕਾ ਆਪਾਂ, ਜਦ ਤੱਕ ਆਪਣਾ ਜਿਹੜਾ tadka ਮਿਕਸ ਨਹੀਂ ਹੋ ਜਾਂਦਾ ਸਹੀ ਤਰੀਕੇ ਨਾਲ, ਗਰੇਵੀ ਟਾਈਪ ਬਣ ਨਹੀਂ ਜਾਂਦਾ। ਜਿਹੜਾ ਆਪਣਾ ਖੁਰਚਣਾ ਚਲਾਈ ਜਾਣਾ, ਜਿਹੜੇ ਪਿਆਜ਼ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਵਿੱਚ।
ਆਪਾਂ ਥੋੜ੍ਹਾ ਜਿਹਾ ਪਾਣੀ ਫੇਰ ਪਾਵਾਂਗੇ, ਜਿਹੜਾ ਪਹਿਲਾ ਪਾਣੀ ਆਪਣਾ ਸੁੱਕ ਗਿਆ ਆ। ਪਾਣੀ ਆਪਾਂ ਉੱਦਾਂ ਪਾਉਣਾ ਜਿਹੜਾ ਪਾਣੀ ਵਿੱਚ ਤੜਕੇ ਦੇ ਰਚੀ ਜਾਵੇ, ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਜਿਹੜਾ ਤੜਕਾ ਜਿਹੜਾ ਕੱਚਾ ਰਹਿ, ਤੜਕਾ ਤੈਰਨ ਲੱਗ ਪਵੇ ਤੇ ਪਾਣੀ ਕੱਲਾ ਕੱਲਾ ਹੋ ਜਾਵੇ। ਆਪਾਂ ਇੱਦਾਂ ਨਹੀਂ ਕਰਨਾ, ਆਪਾਂ ਹਲਕਾ ਹਲਕਾ ਪਾਣੀ ਜਿਹੜਾ ਯੂਜ਼ ਕਰੀ ਜਾਣਾ ਵਿੱਚ। ਹੁਣ ਇਹ ਵਿੱਚ ਆਪਾਂ ਜਿਹੜਾ ਆ ਦਹੀਂ ਦੀ ਕੌਲੀ ਯੂਜ਼ ਕਰਾਂਗੇ। ਆਪਾਂ ਦਹੀਂ ਜਿਹੜਾ ਪੂਰੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ। ਦਹੀਂ ਆਪਾਂ ਫੁੱਟਣ ਨਹੀਂ ਦੇਣਾ ਜਦ ਤੱਕ ਆਪਾਂ ਨਾਲ ਨਾਲ ਜੇ ਦਹੀਂ ਪੈ ਗਿਆ, ਹਲਕਾ ਹਲਕਾ ਪਾਣੀ ਨਾਲ ਜਿਹੜਾ ਯੂਜ਼ ਕਰੀ ਜਾਣਾ। ਜੇ ਆਪਾਂ ਇੱਦਾਂ ਇਹਨੂੰ ਹਿਲਾਈ ਗਏ, ਦਹੀਂ ਨੇ ਆਪਣੇ ਫੁੱਟ ਬਣ ਜਾਣੇ ਦਹੀਂ ਦੇ। ਪਾਣੀ ਯੂਜ਼ ਕਰਾਂਗੇ ਹਲਕਾ ਹਲਕਾ ਨਾਲ। ਆਪਾਂ ਜਿਹੜਾ ਹਲਕਾ ਹਲਕਾ ਪਾਣੀ ਜਿਹੜਾ ਵਿੱਚ ਪਾਈ ਜਾਣਾ ਹੈ, ਜਦ ਤੱਕ ਜਿਹੜੇ ਆਪਾਂ ਜੇ ਨਾ ਪਾਣੀ ਪਾਇਆ, ਆਪਣੇ ਜਿਹੜੇ ਦਹੀਂ ਪਾਇਆ ਉਹਦੇ ਆਪਣੇ ਫੁੱਟ ਵੱਜ ਜਾਣੇ ਆ। ਇਸ ਲਈ ਆਪਾਂ ਇਹਦੇ 'ਚ ਹਲਕਾ ਹਲਕਾ ਪਾਣੀ ਯੂਜ਼ ਕਰੀ ਜਾਣਾ। ਬਾਈ ਕੈਮਰੇ ਦਾ ਐਂਗਲ ਸਹੀ ਰੱਖੀ, YouTube ਤੇ ਪਾਉਣੀ ਵੀਡੀਓ। ਹਲਕਾ ਹਲਕਾ ਪਾਣੀ ਆਪਾਂ ਯੂਜ਼ ਕਰੀ ਜਾਣਾ ਵਿੱਚ ਆਪਾਂ ਇਹਦੇ। ਗ੍ਰੇਵੀ ਦਾ ਟੇਸਟ ਫੇਰ ਹੀ ਆਉਣਾ। ਹੁਣ ਜਿਹੜਾ ਆਪਣੀ ਗ੍ਰੇਵੀ ਆ ਸਹੀ ਤਰੀਕੇ ਸਹੀ ਮਾਇਨੇ ਦੇ ਨਾਲ ਜਿਹੜੀ ਆ ਐਂ ਤਿਆਰ ਹੋ ਗਈ ਆ। ਗ੍ਰੇਵੀ ਨਹੀਂ, ਆਪਾਂ ਪਿਉਰੀ ਕਹਾਂਗੇ ਇੱਕ ਤਰ੍ਹਾਂ ਦੀ। ਗ੍ਰੇਵੀ ਤਾਂ ਹੋ ਜਾਂਦੀ ਜਿੱਦਾਂ ਐਨ ਚੰਗੀ ਤਰ੍ਹਾਂ ਟਮਾਟਰ ਪਿਆਜ਼ ਜਿਹੜਾ ਤੜਕਾ ਜਿਹੜਾ ਮਿਕਸ ਹੋਇਆ ਹੁੰਦਾ ਮਸ਼ੀਨ ਦੇ ਨਾਲ, ਜਿਹੜਾ ਸਾਗ ਵਾਂਗੂ ਘੁੱਟਿਆ ਹੁੰਦਾ, ਉਹਨੂੰ ਕਹਿੰਦੇ ਗ੍ਰੇਵੀ। ਹੁਣ ਜਿਹੜਾ ਆਪਾਂ ਪਨੀਰ ਵਿੱਚ ਯੂਜ਼ ਕਰਾਂਗੇ, ਜਿਹੜਾ ਆਪਾਂ 300 ਗ੍ਰਾਮ ਪਨੀਰ ਲਿਆ ਸੀ, ਆਪਾਂ ਗ੍ਰੇਵੀ ਦੇ ਵਿੱਚ ਜਿਹੜਾ ਆ ਪਨੀਰ ਦੀ ਗ੍ਰੇਵੀ ਜਿਹੜੀ ਬਣਾਈ ਆਪਾਂ ਉਹਦੇ ਵਿੱਚ ਯੂਜ਼ ਕਰਾਂਗੇ। ਇਹਨੂੰ 2 ਜਾਂ 3 ਮਿੰਟ ਸੇਕ ਲਵਾਉਣਾ, ਜਿਹੜਾ ਪਾਣੀ ਲੂਣ ਮਿਰਚ ਆਪਣਾ ਜਿਹੜਾ ਪਨੀਰ ਦੇ ਵਿੱਚ ਰਚ ਜਾਵੇ ਸਹੀ ਤਰੀਕੇ ਦੇ ਨਾਲ। ਆਪਾਂ ਸਟੀਮ ਵੀ ਕਰ ਸਕਦੇ, ਕੋਈ ਵੱਡੀ ਗੱਲ ਨਹੀਂ ਹੈਗੀ। ਆਪਾਂ ਗੈਸ ਜਿਹੜਾ ਸਟੋਵ ਆ, ਗੈਸ ਆ, ਆਪਾਂ ਬੰਦ ਕਰਕੇ ਰੱਖ ਦਈਏ ਤਾਂ ਜਿਹੜਾ ਆਪਣਾ ਸਟੀਮ ਨਹੀਂ ਪਨੀਰ ਦੇ ਵਿੱਚ ਜਿਹੜਾ ਲੂਣ ਮਿਰਚ ਦਾ ਸਵਾਦ ਚੱਲ ਜਾਣਾ, ਘੁਲ ਜਾਣਾ। ਹੁਣ ਜਿਹੜਾ ਆਪਾਂ ਇਹਦੇ 'ਚ ਧਨੀਆ ਯੂਜ਼ ਕਰਾਂਗੇ। ਧਨੀਆ ਜਦੋਂ ਐਨ ਪਾ ਕੇ ਆਪਾਂ ਇਹਨੂੰ ਗੈਸ ਨੂੰ ਜਿਹੜਾ ਬੰਦ ਕਰ ਲਵਾਂਗੇ।
ਧਨੀਆ ਪਾ ਕੇ ਆਪਾਂ ਗੈਸ ਨੂੰ ਜਿਹੜਾ ਆ ਬੰਦ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਸਟੀਮ ਕਰਾਂਗੇ ਇਹਨੂੰ ਹਿਲਾ ਕੇ ਜਿਹੜਾ ਤੜਕੇ ਨੂੰ। ਜਿਹੜਾ ਆਪਣਾ ਆ ਪਨੀਰ ਜਿਹੜਾ ਬਿਲਕੁਲ ਰੈਡੀ ਹੋ ਗਿਆ। ਤੁਸੀਂ ਵੀ ਇੱਦਾਂ ਟਰਾਈ ਕਰ ਸਕਦੇ ਹੋ, ਆਪਣੇ ਘਰੇ ਬਣਾ ਕੇ ਟੇਸਟ ਕਰ ਸਕਦੇ ਹੋ। ਹੁਣ ਆਪਾਂ ਗੈਸ ਨੂੰ ਜਿਹੜਾ ਬੰਦ ਕਰ ਦਈਏ।